ਸਿੱਧਾ ਹੋ ਜੂ।
ਬਣਾ ਦੇ, ਚਲ ਆ ਚੱਲ ਗਏ।
ਕਰਨਾ ਬੜਾ ਜੀ।
ਬਾਬਾ, ਵਿਊ ਬਹੁਤ ਘੈਂਟ ਆ ਯਾਰ।
ਬਟਨ ਅਪ ਤਾਂ ਬਟਨ ਹੁਣ ਹੋਣ ਦੇ ਹਰਾ, ਫਿਰ ਚੱਲਦੇ ਹਾਂ।
ਗੱਲ ਆ।
ਹੋਰ ਦੇ ਕੋਈ ਐਂ ਚੜਨੀ ਆ ਬਈ।
ਪੰਦਰਾਂ ਸਕਿੰਟ ਦੀ ਬਣਾ ਸੋਹਣੀ ਜੀ ਭੈਣ ਚੋਦ।
ਪੰਦਰਾਂ ਨਹੀਂ, ਆਪਾਂ ਇਹੀ ਕੱਟ ਲੈਣੀ ਆ, ਦੇਖੀ ਜਾਈ ਤੂੰ ਐਡਿਟ ਕਰਕੇ ਇਹਨੂੰ ਪੰਦਰਾਂ ਕਰ ਦਾਂਗੇ ਮੈਂ ਜੋ।
ਉਹਦੇ ਘੈਂਟ ਜੀ ਵਿਊ ਬਣੇ ਨਾ, ਭੈਣ ਚੋਦ ਬਣ ਬਣਾ ਕੇ ਕਰਾਉ।
ਸਾਰ ਕੀ ਹੈ ਭੈਣ ਚੋ। ਉਹ ਹਰੀ ਹੋ ਜਾਂਦੇ ਭਰਾ ਮੇਰੇ ਆ, ਉੱਥੇ ਕੋਈ ਰ- ਰਗੜ ਜਾਣਾ ਇੱਥੇ ਨੇ ਕੋਈ ਅ, ਬੱਦਲਾਂ ਦੇ ਚੱਕਰ 'ਚ ਕਿਸੇ ਨੇ ਇੱਥੇ ਰਗੜ ਜਾਣਾ ਬਾਈ। ਪ੍ਰੋਡਿਊਸਰ ਵਾਲੀ ਗੱਲ ਭੈਣ, ਬੱਦਲ ਮੁੜ ਚੜਨ ਲੈਣਾ।
ਆ ਜਾ ਆ ਜਾ ਭੈਣ ਚੋਦ, ਆ ਜਾ।